2.5-3 ਫੁੱਟ ਪਾਣੀ ਚੱਲ ਚੁੱਕਾ ਜੀ।
ਚੱਲ ਚੁੱਕਾ?
ਹਾਂਜੀ, 2:30 ਵਜੇ।
ਰਾਤੀ ਆਇਆ, ਕਿੰਨੇ ਕੁ ਵਜੇ ਆਇਆ? ਨੂੰ ਕਾਲਾ ਸੰਘਿਆਂ ਸਾਈਡ ਪੈਂਦੀ ਆ। ਇਧਰੋਂ ਪਾਸਾ ਉੱਚਾ ਆ, ਆਹ ਪਾਸਾ ਨੀਵਾਂ ਆ। ਇਹਦਾ ਕਾਰਨ ਕੀ ਆ ਪਾਣੀ ਇੰਨਾ ਜ਼ਿਆਦਾ ਇੱਥੇ ਆਉਣ ਦਾ ਕੋਈ?
ਕਾਰਨ ਇਹੀ ਆ, ਮੀਂਹ ਦਾ ਪਾਣੀ ਜਿੰਨਾ ਵੀ ਇਧਰੋਂ ਕਾਲਾ ਸੰਘਾਂ ਤੋਂ ਜੱਲੋਵਾਲ ਵਾਲੀ ਨਹਿਰ ਤੋਂ ਸਾਰਾ ਐ ਨੂੰ ਆਉਂਦਾ ਖੱਤਿਆਂ ਐ ਨੂੰ ਹੀ ਆਉਂਦਾ।
ਐ ਨੂੰ ਹੀ ਆਉਂਦਾ? ਹਰ ਵਾਰੀ ਆਉਂਦਾ?
ਹਰ ਵਾਰੀ।
ਇੰਨਾ ਵਾਰੀ ਆਉਂਦਾ ਹਰ ਵਾਰੀ?
ਹਰ ਵਾਰੀ ਇਦਾਂ ਹੀ ਆਉਂਦਾ।
ਅੱਛਾ ਜੀ।
ਭਲਾ ਡਿੱਗਣ ਵਾਲਾ ਹੀ ਆ, ਭਲਾ ਹੁਣ ਡਿੱਗ ਜਾਵੇ।
ਭੈਣ ਜੀ, ਟੂਟੀ ਕਿਉਂ ਚੱਲ ਰਹੀ ਆ?
ਟੂਟੀ ਹੁਣ ਉਹ ਸਰਕਾਰੀ ਪਾਣੀ ਆਉਂਦਾ ਵਾ।
ਨਹੀਂ, ਪਰ ਆਪਾਂ ਇਹਦਾ ਮੂੰਹ ਤਾਂ ਬੰਦ ਕਰ ਹੀ ਸਕਦੇ। ਆ ਲਓ, ਆ ਕੰਧ ਨੂੰ ਤੇੜ ਆ ਗਈ ਆ। ਇਹ ਪਾਣੀ ਦੀ ਵਜ੍ਹਾ ਕਰਕੇ ਜੀ। ਦਿਵਿਆਂਗ ਆ ਇਹ ਬੱਚੀ, ਤੇ ਦਿਵਿਆਂਗ ਬੱਚੀ ਨੂੰ ਹੁਣ ਉਹ ਲੈ ਕੇ ਐਦਾਂ ਦੇ ਹੜ੍ਹ 'ਚ ਜਾਂ ਐਦਾਂ ਦੀ ਸਥਿਤੀ 'ਚ ਕਿੱਥੇ ਜਾਣਾ?
2-2 ਫੁੱਟ ਪਾਣੀ ਇਹਦੇ ਵਿੱਚ ਸੀਗਾ।
ਅੱਛਾ।
ਆਹ ਦੇਖੋ ਨਿਸ਼ਾਨ ਲੱਗੇ।
ਇੱਥੇ 2-2 ਫੁੱਟ ਪਾਣੀ ਸੀ?
ਇੱਥੋਂ ਤੱਕ ਪਾਣੀ ਸੀ।
ਇੱਥੋਂ ਤੱਕ ਪਾਣੀ। ਜਿੱਥੇ ਅਸੀਂ ਆ ਉੱਗੀ ਦੀਆਂ ਕਲੋਨੀਆਂ ਕਹਿ ਲਓ ਤੁਸੀਂ ਇਹਨਾਂ ਨੂੰ, ਬਹੁਤ ਜ਼ਿਆਦਾ ਪਾਣੀ ਆ ਇੱਥੇ ਤਾਂ, ਤੇਜ਼ ਬਹੁਤ ਆ, ਕਿਉਂਕਿ ਨਿਵਾਣ ਇੱਧਰ ਨੂੰ ਆ ਤੇ ਨੀਵਾਂ ਪਾਸਾ ਇੱਧਰ ਨੂੰ ਹੋਣ ਕਰਕੇ ਪਾਣੀ ਬਹੁਤ ਜ਼ਿਆਦਾ ਆ। ਤਕਰੀਬਨ 1.5 ਕੁ ਫੁੱਟ ਪਾਣੀ ਹੈਗਾ ਆ ਆਰਾਮ ਦੇ ਨਾਲ।
2.5-3 ਫੁੱਟ ਪਾਣੀ ਚੱਲ ਚੁੱਕਾ ਜੀ।
ਚੱਲ ਚੁੱਕਾ?
ਹਾਂਜੀ।
ਰਾਤੀ ਆਇਆ, ਕਿੰਨੇ ਕੁ ਵਜੇ ਆਇਆ?
2:30 ਵਜੇ।
2:30 ਵਜੇ ਪਾਣੀ ਆਇਆ।
ਹਾਂਜੀ।
ਸੋ ਇਹ ਕਾਲਾ ਸੰਘਿਆਂ ਸਾਈਡ, ਇੱਧਰ ਨੂੰ ਕਾਲਾ ਸੰਘਿਆਂ ਸਾਈਡ ਪੈਂਦੀ ਆ ਤੇ ਇਧਰੋਂ ਪਾਸਾ ਉੱਚਾ ਆ, ਆਹ ਪਾਸਾ ਨੀਵਾਂ ਆ। ਇਹ ਉੱਗੀ ਦਾ ਇਹ ਪਾਸਾ ਜਿਹੜਾ ਨੀਵਾਂ ਆ।
2:30 ਵਜੇ ਬਹੁਤ ਜ਼ਿਆਦਾ ਪਾਣੀ ਤੇਜ਼
ਇੱਧਰ ਨੂੰ ਪੱਧਰਾ ਹੀ ਆ, ਸਾਫ ਹੀ ਆ।
ਅੱਛਾ ਜੀ।
ਅਸੀਂ ਏਦਾਂ ਬੰਨ ਲਾ ਕੇ ਸਾਡੇ ਅੰਦਰਾਂ ਚ ਸਾਰੇ ਚਲ ਗਿਆ ਸੀਗਾ ਪਾਣੀ।
ਅੱਛਾ, ਇਦਾਂ ਬੰਨ ਲਾ ਕੇ ਰੋਕ ਰਹੇ ਆ?
ਬੰਨ ਲਾ ਕੇ ਰੋਕ ਕੇ ਪਾਣੀ ਏਦਾਂ ਬਾਲਟੀਆਂ ਨਾਲ ਕੱਢਿਆ ਸੀ।
ਕੱਢਦੇ ਰਹੇ ਆ।
ਬਾਲਟੀਆਂ ਦੇ ਨਾਲ ਕੱਢਿਆ ਆ। ਦੇਖੋ, ਕੋਠਿਆਂ ਨੂੰ ਵੀ ਤੇੜਾਂ ਪੈ ਗਈਆਂ ਇਹ ਤੇ।
ਓਏ ਹੋਏ। ਓਏ ਹੋਏ।
ਅੱਜ ਡਿੱਗ ਜਾਵੇ, ਪਤਾ ਨਹੀਂ ਕਿੱਧਰ ਨੂੰ ਡਿੱਗ ਜਾਵੇ।
ਓਏ ਹੋਏ ਹੋਏ।
ਇਹ ਡਿੱਗ ਵੀ ਸਕਦਾ ਆ, ਦੇਖੋ ਆਣ ਕੇ ਅੱਗੇ।
ਆ ਤਾਂ ਬਹੁਤ ਨੁਕਸਾਨ ਹੋ ਗਿਆ। ਅੱਛਾ ਜੀ।
ਭਲਾ ਡਿੱਗਣ ਵਾਲਾ ਹੀ ਆ, ਭਲਾ ਹੁਣ ਡਿੱਗ ਜਾਵੇ, ਕੋਠੇ ਵੀ ਚੋਂਦੇ ਆ।
ਤੇ ਭੈਣ ਜੀ, ਟੂਟੀ ਕਿਉਂ ਚੱਲ ਰਹੀ ਆ?
ਟੂਟੀ ਹੁਣ ਉਹ ਸਰਕਾਰੀ ਪਾਣੀ ਆਉਂਦਾ ਵਾ।
ਨਹੀਂ, ਪਰ ਆਪਾਂ ਇਹਦਾ ਮੂੰਹ ਤਾਂ ਬੰਦ ਕਰ ਹੀ ਸਕਦੇ ਆ। ਆਪਾਂ ਇਹ ਤਾਂ ਬੰਦ ਕਰੀਏ।
ਅੱਜ ਹੀ ਨਾ ਇਹ ਚੱਲੀ ਜਾਂਦਾ ਵਾ, ਅੱਗੇ ਤਾਂ
ਨਹੀਂ, ਪਰ ਸਾਡੀ ਇੱਕ ਜ਼ਰੂਰੀ ਬੇਨਤੀ ਆ ਭੈਣ ਜੀ, ਪਤਾ ਇਦਾਂ ਦੇਖੋ, ਆਪਾਂ ਨਾ ਪਾਣੀ ਇਦਾਂ ਨਾ ਵਹਾਓ, ਬਾਹਰ ਪਾਣੀ ਦਾ ਆਹ ਹਾਲ ਆ ਤੇ ਆਪਾਂ ਚਾਹੇ ਕੁਛ ਵੀ ਆ, ਪੀਣ ਵਾਲਾ ਪਾਣੀ ਇਦਾਂ ਨਾ ਵਹਾਓ। ਇੱਕ ਤੇ ਤੁਸੀਂ ਤੇ ਆਲਰੇਡੀ ਹੜ੍ਹ ਚੋਂ।
ਉਹ ਦੇਖਿਓ, ਉਹ ਘਰਾਂ ਦਾ ਵੀ ਤੇ
ਉਹ ਸਾਰੇ ਡੁੱਬੇ ਆ।
ਉਧਰ ਦੀ ਜਾਣਾ ਪੈਣਾ।
ਓਏ ਹੋਏ ਹੋਏ। ਉਹ ਤਿੰਨ ਕਿੰਨੇ ਘਰ ਆ ਭਾਜੀ?
ਐਨਾਂ ਦਾ ਪਾਣੀ ਆ, ਤਿੰਨ ਘਰ ਆ ਉੱਥੇ।
ਤਿੰਨ ਘਰ ਆ?
ਹਾਂ।
4-5 ਫੁੱਟ ਪਾਣੀ ਆ।
ਹਾਂ।
ਇਹਦਾ ਕਾਰਨ ਕੀ ਆ ਪਾਣੀ ਇੰਨਾ ਜ਼ਿਆਦਾ ਇੱਥੇ ਆਉਣ ਦਾ ਕੋਈ?
ਕਾਰਨ ਇਹੀ ਆ, ਮੀਂਹ ਦਾ ਪਾਣੀ ਜਿੰਨਾ ਵੀ ਇਧਰੋਂ ਕਾਲਾ ਸੰਘਾਂ ਤੋਂ ਜੱਲੋਵਾਲ ਵਾਲੀ ਨਹਿਰ ਤੋਂ ਸਾਰਾ ਐ ਨੂੰ ਆਉਂਦਾ ਖੱਤਿਆਂ।
ਐ ਨੂੰ ਹੀ ਆਉਂਦਾ?
ਐ ਨੂੰ ਹੀ ਆਉਂਦਾ।
ਹਰ ਵਾਰੀ ਆਉਂਦਾ?
ਹਰ ਵਾਰੀ।
ਇੰਨਾ ਵਾਰੀ ਆਉਂਦਾ ਹਰ ਵਾਰੀ?
ਹਰ ਵਾਰੀ ਇਦਾਂ ਹੀ ਆਉਂਦਾ।
ਇਦਾਂ ਹੀ ਆਉਂਦਾ।
ਇਦਾਂ ਹੀ ਆਉਂਦਾ।
ਤੇ ਇਹਦਾ ਹੱਲ ਕੋਈ ਨਹੀਂ?
ਇਹਦਾ ਕੋਈ ਹੱਲ ਨਹੀਂ। ਇਹਦਾ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਵੀ ਇਹਦਾ ਪਾਣੀ ਦਾ ਕੋਈ ਸੈਪਰੇਟ ਟੈਂਕ ਬਣਾਉਣ, ਅਲੱਗ ਬਣਾਉਣ। ਇਹਦਾ ਪਾਣੀ ਦਾ ਜਿਹੜਾ ਨਿਕਾਸ ਹੈ, ਇਹ ਕਿਸੇ ਪਾਸੇ ਪਿੰਡ ਦਾ ਕਿਸੇ ਸਾਈਡ ਤੇ ਕੱਢਿਆ ਜਾਵੇ।
ਅੱਛਾ ਜੀ।
ਇਸ ਕਰਕੇ ਬਚਾਅ ਹੋ ਸਕਦਾ ਆ, ਨਹੀਂ ਤਾਂ ਬੜੀ ਮੁਸ਼ਕਲ ਆ।
ਆਜੋ ਭਾਜੀ, ਅੱਗੇ ਆਓ, ਆਜੋ। ਲੈਂਟਰ ਨੂੰ ਤੇੜਾਂ ਆ ਗਈਆਂ?
ਅੱਛਾ ਜੀ, ਆਹ ਕੰਧ ਨੂੰ ਤੇੜ ਆ ਗਈ ਆ। ਇਹ ਪਾਣੀ ਦੀ ਵਜ੍ਹਾ ਕਰਕੇ ਜੀ। ਲੋਕਾਂ ਦੇ ਘਰਾਂ ਨੂੰ ਤੇੜਾਂ ਤੱਕ ਆ ਗਈਆਂ ਇੰਨੀ। ਹਾਂ, ਮੈਂ ਦਿਖਾ ਲਿਆ ਜੀ ਇਹ 'ਚ ਇਹ ਲੈਂਟਰ। ਓਏ ਹੋਏ ਹੋਏ, ਬਿਲਕੁਲ, ਓਏ ਹੋਏ ਹੋਏ। ਹਾਂ, ਇਹ ਗੱਲ ਬਹੁਤ ਵੱਡੀ ਗੱਲ ਆ। ਦਿਵਿਆਂਗ ਆ ਇਹ ਬੱਚੀ, ਤੇ ਦਿਵਿਆਂਗ ਬੱਚੀ ਨੂੰ ਹੁਣ ਉਹ ਲੈ ਕੇ ਐਦਾਂ ਦੇ ਹੜ੍ਹ 'ਚ ਜਾਂ ਐਦਾਂ ਦੀ ਸਥਿਤੀ 'ਚ ਕਿੱਥੇ ਜਾਣ? ਹੜ੍ਹਾਂ ਦੀ ਮਾਰ ਹੇਠ ਜਿਹੜੀ ਥਾਂ ਆ, ਉਹ ਹੜ੍ਹਾਂ ਦੀ ਮਾਰ ਹੇਠ ਸਾਡਾ ਮਾਝਾ, ਸਾਡੇ ਦੁਆਬੇ ਦਾ ਵੱਡਾ ਏਰੀਆ, ਸਾਡਾ ਮਾਲਵਾ ਆ ਚੁੱਕਾ। ਦੁਆਬੇ ਦੇ ਵਿੱਚ ਆਹ ਜਿਹੜਾ ਸੈਂਟਰ ਜਿਹਾ ਇਹ ਬਚਿਆ ਹੋਇਆ ਸੀ, ਪਰ ਇੱਥੇ ਮੀਂਹ ਨੇ ਮਾਰ ਕਰ ਦਿੱਤੀ। ਹਾਂਜੀ ਵੀਰੇ।
ਹਾਂਜੀ ਵੀਰ ਜੀ, ਆਹ ਘਰ ਹੈਗਾ ਆਪਣਾ, ਇਦਾਂ ਦੇ ਹਾਲਾਤ ਬਣੇ, ਪਾਣੀ ਇੱਥੋਂ ਤੱਕ ਸਾਰਾ ਪਾਣੀ ਡੁੱਬ ਗਿਆ।
ਇੱਥੇ ਤਾਂ ਹੀ ਸੀ?
ਹਾਂਜੀ, ਇੱਥੇ ਇੰਨਾ ਪਾਣੀ ਸੀਗਾ ਜੀ।
ਅੱਛਾ।
ਹਾਂਜੀ, ਦੇਖ ਕਿੰਨੇ ਕੁ ਹਾਲਾਤ ਆ, ਸਾਰਾ ਹੀ ਦੇਖੋ ਆ ਤਰਪਾਲਾਂ ਦੇ ਨਾਲ।
ਅੱਛਾ, ਤਰਪਾਲਾਂ ਨਾਲ ਹੈ। ਅੱਛਾ, ਉਧਰੋਂ ਵਹਿ ਗਿਆ ਜੀ। ਓਏ ਹੋਏ।
ਖੂਹੀਆਂ ਖਾਈਆਂ ਵਹਿ ਗਈਆਂ ਇੱਧਰ। ਹਾਂਜੀ, ਇੱਧਰ ਕਮਰਿਆਂ ਦੇ ਵਿੱਚ।
ਤੇ ਛੱਤਾਂ ਵੀ ਚੋ ਰਹੀਆਂ ਹੈਂ।
ਧਿਆਨ ਨਾਲ।
ਆ ਬਹਿ ਗਈਆਂ।
ਪਾਣੀ ਨੇ ਦੇਖੋ ਕੀ ਹਾਲ ਕੀਤਾ, ਪਾਣੀ 2-2 ਫੁੱਟ ਪਾਣੀ ਇਹਦੇ ਵਿੱਚ ਸੀਗਾ।
ਅੱਛਾ।
ਆਹ ਦੇਖੋ ਨਿਸ਼ਾਨ।
ਇੱਥੇ 2-2 ਫੁੱਟ ਪਾਣੀ ਸੀ?
ਇੱਥੋਂ ਤੱਕ ਪਾਣੀ ਸੀ, ਆਹ।
ਇੱਥੋਂ ਤੱਕ ਪਾਣੀ ਗਿਆ।
ਹਾਂਜੀ।
ਓਏ ਹੋਏ ਹੋਏ।
ਆਹ ਦੇਖੋ ਅੰਦਰ ਸਾਰੇ ਤੂੜੀ ਆ ਜਿਹੜੀ ਸੀਗੀ।
ਤੇ ਇਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ?
ਕੋਈ ਪ੍ਰਬੰਧ ਨਹੀਂ ਗਾ ਜੀ। ਇਹ ਕੋਈ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਹੈਗਾ ਆ ਵੀ ਸਾਡਾ ਕੋਈ ਹੱਲ ਕਰਨ, ਨਹੀਂ ਤਾਂ ਸਾਡਾ ਤਾਂ ਬਹੁਤ ਬੁਰਾ ਹਾਲ ਹੈਗਾ।
ਅੱਛਾ, ਇਹ ਹਰ ਵਾਰੀ ਇਦਾਂ ਹੀ ਪਾਣੀ ਆਉਂਦਾ ਆ? ਜਦੋਂ ਵੀ ਜਾਣੀ ਕਿ ਤੁਹਾਡੇ ਮੀਂਹ ਜ਼ਿਆਦਾ ਪੈਂਦਾ ਆ?
ਹਾਂਜੀ, ਉਦੋਂ ਇਹ ਹਾਲਾਤ।
ਉਦੋਂ ਆਹੀ ਹਾਲਾਤ ਬਣਦੇ ਆ। ਉੱਗੀ ਦਾ ਜਾਣੀ ਆਹ ਪਾਸਾ ਇਦਾਂ ਹੀ ਡੁੱਬਦਾ।
ਇਦਾਂ ਹੀ ਡੁੱਬਦਾ ਜੀ।
ਓ ਹੋ ਹੋ।
ਇੱਕ ਵਾਰੀ ਤਾਂ 84 ਵਿੱਚ ਅਸੀਂ ਆਪ ਖੁਦ ਥੱਲੇ ਆ ਚੱਲੇ ਸੀਗੇ ਤੇ ਮਕਾਨ ਡਿੱਗ ਗਿਆ ਸੀ।
88 ਚ? 88 ਚ?
88 ਚ।
ਤੇ
ਉਦੋਂ ਦਾ ਇਦਾਂ ਹੀ ਚੱਲੀ ਜਾਂਦਾ।
ਅੱਛਾ ਅੱਛਾ, ਗਟਰ ਸਾਰਾ ਵਹਿ ਗਿਆ?
ਹਾਂਜੀ, ਪਾਣੀ ਆ ਗਿਆ ਅੰਦਰ ਸਾਰੇ।
ਸਾਰੇ?
ਹਾਂ, ਤੇ ਆਹ ਦੇਖੋ ਥੱਲੇ ਵੀ ਆਈ ਹੋਈ ਹੈ।
ਓਏ ਹੋਏ ਹੋਏ। ਸੋ ਇਹ ਗਰੀਬ ਲੋਕਾਂ ਦੇ ਹੋਏ ਨੁਕਸਾਨ ਦਾ ਕੌਣ, ਆਪਾਂ ਕੀ ਕਹੀਏ ਵੀ ਹੁਣ ਕੌਣ ਜ਼ਿੰਮੇਵਾਰ ਆ? ਇਹਨਾਂ ਲੋਕਾਂ ਵਿਚਾਰਿਆਂ ਦੀ ਬਾਤ ਪੁੱਛਣ ਵਾਲਾ ਕੌਣ ਆ?
ਪਾਣੀ ਸਾਰੇ ਅੰਦਰ ਵੜਿਆ ਪਿਆ ਸੀ ਰਾਤ।
ਆਹ ਵੀ ਪਾਣੀ ਬਣਿਆ।
ਅੱਛਾ ਜੀ।
ਪਾਣੀ ਅਸੀਂ
ਲੈਂਟਰ ਵੀ ਚੋਈ ਜਾਂਦਾ, ਬੈੱਡਾਂ ਤੇ ਭਾਂਡੇ ਰੱਖੇ।
ਅੱਛਾ ਜੀ।
ਮਾਰਨਿੰਗ ਅਸੀਂ ਕੱਢ ਕੇ ਪਾਣੀ ਤੇ ਫੇਰ ਅਸੀਂ ਹੁਣ ਬੰਨ੍ਹ ਲਾਇਆ ਏ।
ਅੱਛਾ ਜੀ।
ਹਾਂਜੀ।
ਪਾਣੀ ਅੰਦਰ ਸੀਗਾ।
ਪਾਣੀ ਅੰਦਰ ਵੜ ਗਿਆ।
ਹਾਂਜੀ, ਰਾਤੀ
ਪੂਰਾ ਵੜਿਆ ਪਿਆ ਸੀ।
ਤੁਹਾਡੀ ਸੁਣਵਾਈ ਦਾ ਨਹੀਂ ਹੁੰਦੀ, ਕਾਰਨ ਕੀ ਆ?
ਕਾਰਨ ਪ੍ਰਸ਼ਾਸਨ ਸੁਣਦਾ ਹੀ ਨਹੀਂ ਪਿਆ।
ਜਦੋਂ
ਅਸੀਂ ਰਾਤ ਗੁਜ਼ਾਰੀ ਅਸੀਂ ਬੈਠ ਕੇ, ਸਾਡੀ ਅਲਮਾਰੀਆਂ 'ਚ ਪਾਣੀ ਚਲ ਗਿਆ, ਬੈੱਡਾਂ 'ਚ ਚਲ ਗਿਆ।
ਭੈਣ ਜੀ, ਮੈਂ ਇੱਕ ਗੱਲ ਪੁੱਛਦਾ, ਜਦੋਂ ਹੁਣ ਵੀ ਤੁਹਾਡੀ ਗੱਲ ਹੋਈ ਆ, ਤਾਂ ਹੁਣ ਕੀ ਕਹਿ ਕੇ ਗਏ ਨੇ ਤੁਹਾਨੂੰ?
ਹਾਂਜੀ, ਹੁਣ ਕਹਿੰਦੇ ਹਜੇ ਧਰਮਸ਼ਾਲਾ 'ਚ ਰੁਕੋ, ਬਾਅਦ 'ਚ ਕਰਾਂਗੇ ਗੱਲ। ਹਾਂ, ਭੇਜ ਦਿੰਦੇ ਆ। ਕਹਿੰਦੇ ਹੁਣ ਤੁਸੀਂ ਉੱਥੇ ਜਾਓ, ਬਿਮਾਰੀਆਂ ਨਾ ਲੱਗਣਗੀਆਂ ਏਦਾਂ ਵਗੈਰਾ।
ਕੱਪੜੇ ਵਗੈਰਾ ਵੀ ਇਦਾਂ ਕੱਢ ਕੇ ਰੱਖਣੇ ਪਏ?
ਕੱਪੜੇ ਕੱਢੇ, ਕੱਪੜਿਆਂ 'ਚ ਪਾਣੀ ਏਦਾਂ ਨੂੰ ਚੜਦਾ, ਬਹੁਤ ਜ਼ਿਆਦਾ ਪਾਣੀ ਸੀਗਾ।
ਸਾਰੇ ਘਰਾਂ 'ਚ ਪਾਣੀ ਗਿਆ?
ਹਾਂਜੀ।
ਸਾਡੇ ਤੇ ਜੀ ਬਿਸਤਰਿਆਂ 'ਚ ਵੀ ਪਾਣੀ ਵੜਿਆ ਹੋਇਆ ਸੀ।
ਅਸੀਂ ਬੈਠ ਕੇ ਰਾਤ ਕੱਟੀ।
ਭੇਜੀਆਂ
ਆ ਜਿਹੜੇ ਪੈਪ ਵੀ ਪਾਏ ਆ ਨਾ, ਇਹ ਵੀ ਸਾਡੇ ਛੋਟੇ ਪੈਪ ਪਾਏ, ਸਾਰੇ ਬੈਕ ਪਾਣੀ ਮੁੜ ਕੇ ਸਾਡਾ ਅੰਦਰ ਭਰ।
ਓਏ ਹੋਏ, ਆਹ ਦੇਖੋ, ਇੰਨਾ ਤੁਹਾਨੂੰ ਪ੍ਰਬੰਧ ਕਰਨਾ ਪਿਆ ਤੇ ਪਾਣੀ ਫੇਰ ਵੀ ਨਹੀਂ ਰੁਕਿਆ।
ਪਾਣੀ ਇੱਥੋਂ ਤੱਕ ਪਾਣੀ ਕੱਢਿਆ ਸੀ, ਇੱਥੋਂ ਤੱਕ ਸੀਗਾ ਪਾਣੀ।
ਜੇ ਕੋਈ ਕਵੇ ਬੰਦਾ ਵੀ ਯਾਰ ਲੋਕ ਝੂਠ ਬੋਲਦੇ ਨੇ, ਝੂਠ ਤਾਂ ਕੋਈ ਨਹੀਂ ਬੋਲਦੇ ਬਾਈ, ਤੁਹਾਡੇ ਸਾਹਮਣੇ ਆ।
ਦੇਖੋ ਗਿੱਲੇ ਕੱਪੜੇ।
ਆਹ ਗਿੱਲੇ ਕੱਪੜੇ ਆ, ਅਲਮਾਰੀ ਚੋਂ ਕੱਢੇ।
ਇੱਥੋਂ ਤੱਕ ਪਾਣੀ ਸੀ ਇਹ।
ਕੋਠੇ ਚ ਆਉਣ ਡਿਆ ਸਾਡੇ।
ਓਏ ਹੋਏ।
ਬੈਕ ਪਾਣੀ ਮੁੜ ਕੇ ਹਜੇ ਵੀ ਆਉਣ ਡਿਆ।
ਸਾਡੇ ਕੱਪੜੇ ਵੀ ਸਾਰੇ ਐ ਚੜਨ
ਬੇਹੱਦ ਬੇਹੱਦ ਮਾੜੇ ਹਾਲਾਤ ਆ।
ਵੀ ਭਾਜੀ ਬਹੀ ਜਾਂਦਾ ਥੱਲੇ ਤਾਂ।
ਸਾਡੇ ਖੂਹੀਆਂ ਵੀ ਵਹਿ ਗਈਆਂ ਪਾਣੀ ਦੇ ਨਾਲ।
ਓਏ ਹੋਏ। ਸੋ ਡਰੇਨ ਸਿਸਟਮ ਇਹਨਾਂ ਦਾ ਵਧੀਆ ਨਾ ਹੋਣਾ ਇਹਨਾਂ ਲਈ।
ਜਿਹੜਾ ਪੈਣਾ, ਜਿਹੜਾ ਸਹੀ ਨਹੀਂ ਪਿਆ ਹੋਇਆ ਸਾਡਾ।
ਸੀਵਰੇਜ ਪਿਆ ਤੁਹਾਡੇ?
ਆ ਪਿਆ 6 ਇੰਚੀ ਪੈਪ।
ਹਾਂਜੀ, ਛੋਟਾ ਪੈਪ ਆ।
ਇੰਨੀ ਕੁ ਹੌਦੀ ਬਣਾਈ, ਛੋਟੇ ਪੈਪ ਪਾਏ ਹੋਏ ਉਹ ਪਲਾਸਟਿਕ ਦੇ, ਜਿਹੜੇ ਸੀਮੈਂਟ ਦੇ ਪੈਪ ਨਹੀਂ ਪਾਏ ਤਾਂ ਹੌਦੀਆਂ ਕੱਢਦੇ ਨਹੀਂ ਉਹਨਾਂ ਦੂਸਰੀ ਨਾਲ, ਜੇਸੀਬੀ ਨਾਲ, ਉਹ ਨਹੀਂ ਕੱਢੀਆਂ, ਇੰਨੀਆਂ ਕੁ ਕੱਢਦੀਆਂ, ਉਹ ਪਾਣੀ ਸਾਰਾ ਬੈਕ ਮੁੜ ਕੇ ਘਰਾਂ 'ਚ ਵੜਦਾ। ਗੰਦ ਮੰਦ 'ਚ।
ਦੇਖੋ ਜੀ, ਸੀਵਰੇਜ ਜਿਹੜੇ ਨੇ ਉਹ ਬਹੁਤ ਮਾੜੇ ਆ, ਇਹ 'ਚ ਕੋਈ ਸ਼ੱਕ ਨਹੀਂ ਹੈ। ਸੀਵਰੇਜ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ ਆ। ਤਾਂ ਹੁਣ ਗੱਲ ਫਿਰ ਉਹੀ ਵੀ ਆਪਾਂ ਰਿਪੋਰਟਿੰਗ ਤਾਂ ਕਰਦੇ ਕੋਈ ਨਹੀਂ, ਨਿਊਜ਼ ਆਪਾਂ ਕਰਦੇ ਨਹੀਂ, ਪਰ ਜਦੋਂ ਲੋਕ ਯਾਰ ਇਦਾਂ ਤੰਗ ਆ, ਇਹਨਾਂ ਦੀ ਗੱਲ ਕੋਈ ਨਹੀਂ ਸੁਣਨ ਡਿਆ, ਮੇਰਾ ਖਿਆਲ ਆ ਫਿਰ ਉਹਦੀ ਯਾਰ ਰਿਪੋਰਟ ਕਰ ਵੀ ਲੈਣੀ ਚਾਹੀਦੀ ਆ। ਅੱਗੇ ਵੀ ਆਹੀ ਹਾਲ ਆ। ਘਰ 'ਚ ਪਾਣੀ ਹਜੇ ਤੱਕ ਵੜਿਆ ਹੈ। ਇੱਧਰ ਵੀ, ਇੱਧਰ ਵੀ ਸਾਰਾ ਹੀ। ਆਹ ਘਰ 'ਚ ਹਜੇ ਪਾਣੀ ਖੜਾ ਆ, ਹੈਂ, ਆਹ ਅੰਦਰ ਵੜਿਆ ਆ। ਬਹੁਤ ਬੁਰਾ ਹਾਲ ਆ ਤੇ ਹਾਲਾਂਕਿ ਚੰਗਾ ਭਲਾ ਘਰ ਆ।
ਪਿੱਛੇ ਕੰਧ ਡਿੱਗੀ ਹੋਈ ਆ ਇਹਨਾਂ ਦਾ ਤੇ ਬਿਲਕੁਲ ਹੀ।
ਅੱਛਾ ਜੀ, ਉਧਰ ਵੀ ਸਮੱਸਿਆ ਆ ਗਈ ਆ।
ਉਧਰ ਦੇਖਿਓ ਤਾਂ ਉਧਰ ਜ਼ਿਆਦਾ ਹਾਲਾਤ ਮਾੜੇ ਆ।
ਓਏ ਹੋਏ।
ਉਹ ਜਿਹੜੇ ਕੰਧ ਦੀਵਾਰਾਂ ਵਾਲੇ ਪਾਸੇ।
ਇਹਨਾਂ ਸਾਰੇ ਲੋਕਾਂ ਦੀ ਗੱਲ ਤਾਂ ਤੁਸੀਂ ਸੁਣ ਹੀ ਲਈ ਹੈ। ਸੁਣ ਕੇ ਇਹਨਾਂ ਦੀਆਂ ਸਮੱਸਿਆਵਾਂ ਦੇਖ ਕੇ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਵੀ ਇਹ ਲੋਕ ਬੜੇ ਪਰੇਸ਼ਾਨ ਨੇ। ਹੜ੍ਹ ਵਾਲੀ ਸਥਿਤੀ ਇੱਥੇ ਬਣੀ ਹੋਈ ਆ, ਵਿਚਾਰੇ ਪਰੇਸ਼ਾਨ ਬਹੁਤ ਜ਼ਿਆਦਾ ਨੇ। ਘਰਾਂ ਨੂੰ ਤੇੜਾਂ ਤੇ ਇੱਥੋਂ ਤੱਕ ਕਿ ਇਹਨਾਂ ਦੇ ਲੈਂਟਰ ਤੱਕ ਜਿਹੜੇ ਆ ਉਹਨਾਂ ਨੂੰ ਸਮੱਸਿਆ ਆ ਗਈ ਆ।
ਤੇ ਮੈਂ ਤਾਂ ਇੱਕ ਹੀ ਗੱਲ ਕਹਿਣਾ ਕਿ ਦੇਖੋ, ਪਹਿਲੀ ਗੱਲ ਜਿਹੜੀ ਆ ਨਾ, ਜੇ ਸਾਡੀ ਨਗਰ ਯੋਜਨਾ, ਜੇ ਸਾਡੇ ਜਿਹੜੇ ਰੋਡ ਜਿਹੜੇ ਆ, ਇਨਫਰਾਸਟਰਕਚਰ ਆ ਸਾਰਾ, ਇਹ ਸਾਰਾ ਸਹੀ ਤਰੀਕੇ ਨਾਲ ਬਣਿਆ ਹੋਵੇ, ਕੋਈ ਡਰੇਨ ਦਾ ਸਿਸਟਮ ਸਹੀ ਤਰੀਕੇ ਨਾਲ ਬਣਿਆ ਹੋਵੇ ਵੀ ਜੇ ਪਾਣੀ ਆਇਆ ਤਾਂ ਉਹ ਕਿੱਧਰ ਨੂੰ ਕੱਢਣਾ, ਤੇ ਮੇਰਾ ਖਿਆਲ ਹੈ ਸ਼ਾਇਦ ਇਹ ਸਮੱਸਿਆਵਾਂ ਨਹੀਂ ਆਉਣਗੀਆਂ। ਫਿਰ ਆਹ ਜਿੰਨੀ ਵੀ ਸੈਂਕੜੇ ਏਕੜਾਂ ਦੇ ਹਿਸਾਬ ਨਾਲ ਜ਼ਮੀਨ, ਇੱਥੇ ਫਸਲ ਜਿੰਨੀ ਹੈ, ਉਹ ਸਾਰੀ ਖਰਾਬ ਹੋ ਗਈ ਆ। ਇਹ ਕਿੱਡਾ ਵੱਡਾ ਧੱਕਾ ਆ ਇਹ ਪੰਜਾਬ ਦੀ ਆਰਥਿਕਤਾ ਨੂੰ, ਠੀਕ ਹੈ ਨਾ? ਇੱਥੋਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਣਾ, ਕਿੰਨਾ ਇੱਥੋਂ ਟੈਕਸ ਜਾਣਾ, ਠੀਕ ਆ, ਕਿੰਨੇ ਲੋਕਾਂ ਨੇ ਇਹ ਅਨਾਜ ਖਾਣਾ ਸੀ, ਉਹ ਸਾਰਾ ਖਰਾਬ ਹੋ ਰਿਹਾ। ਸੋ ਗੱਲ ਆ ਕਿ ਇੱਕ ਛੋਟੀ ਜਿਹੀ ਚੀਜ਼ ਤੁਹਾਨੂੰ ਦਿਖਾਲੀ ਹੈ, ਪਰ ਸਮੱਸਿਆ ਬਹੁਤ ਇਹਨਾਂ ਲੋਕਾਂ ਦੀ ਵੱਡੀ ਆ। ਸੋ ਹੋ ਸਕੇ ਤੇ ਪ੍ਰਸ਼ਾਸਨ ਜੇ ਇਹਨਾਂ ਦੀ ਗੱਲ ਸੁਣ ਰਿਹਾ ਤਾਂ ਅਸੀਂ ਇੱਕੋ ਹੀ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਯਾਰ, ਇਹਨਾਂ ਲੋਕਾਂ ਦੇ ਜਿਹੜੇ ਸਮੱਸਿਆਵਾਂ ਨੇ, ਉਹਨਾਂ ਨੂੰ ਜ਼ਰੂਰ ਜਿਹੜਾ ਆ ਉਹ ਹੱਲ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।